ਹਾ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਬ੍ਰੀਲਿਮਿਨਰੀ ਸਟੇਜ ਤੇ ਹੈ ਲੇਕਿਨ ਇਹ 3 3.5 ਮਹੀਨਿਆਂ ਵਿੱਚ ਇੰਨਾ ਕੁ ਪਤਾ ਲੱਗਿਆ ਕਿ 3 ਮਹੀਨੇ ਤੋਂ ਇਹ ਜਨਵਰੀ ਐਂਡ ਤੋਂ ਇਹ ਬੰਦੇ ਐਕਟਿਵ ਹੋਏ ਸੀਗੇ ਕਿੰਨੇ ਕੇ ਬ੍ਰੇਨਕੋਚ ਸੀਗੇ ਵੈਦਰ ਦੇ ਵਰ ਪਾਰਟ ਆਫ ਦਿਸ ਲਾਰਜ ਆਰਗੇਨਾਈਜ਼ਡ ਆਰਗੇਨਾਈਜ਼ਡ ਕ੍ਰਾਈਮ ਨੈਟਵਰਕ ਬਟ ਇਟ ਇਜ਼ ਡਿਫਿਕਲਟ ਟੂ ਸੇ ਐਟ ਦਿਸ ਪੁਆਇੰਟ ਆਫ ਟਾਈਮ ਜਿਵੇਂ ਮੈਂ ਤੁਹਾਨੂੰ ਕਿਹਾ ਪੰਨੂ ਦੇ ਡਾਇਰੈਕਟ ਕੰਟੈਕਟ ਚ ਨਹੀਂ ਸੀਗੇ ਬੰਦੇ ਇਹ ਕੁਝ ਮੀਡਲਮੈਨਸ ਸੀਗੇ ਉਹਨਾਂ ਦੇ ਕੰਟੈਕਟ ਦੇ ਵਿੱਚ ਸੀਗੇ ਦੇਖੋ ਦੋਨੋਂ ਚੀਜ਼ਾਂ ਹੈਗੀਆਂ ਭਾਵਨਾਤਮਕ ਵੀ ਇਸ਼ੂ ਹੈਗਾ ਔਰ ਦੂਸਰਾ ਪੈਸੇ ਦਾ ਜਿਹੜਾ ਹੈਗਾ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਆਈ ਊਡ ਸੇ ਕਿ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਸਭ ਨੂੰ ਜਿਹੜਾ ਹੈਗਾ ਡੋਮਿਨੇਟ ਕਰਦੀ ਹੈ ਇਹ ਇਹ ਅਜੇ ਇਹਨਾਂ ਦੇ ਫਾਈਨੈਂਸ਼ੀਅਲ ਰਿਪੋਰਟਸ ਤੋਂ ਪਤਾ ਲੱਗਿਆ ਪ੍ਰੋਫਾਈਲ ਜਿਹੜਾ ਸੁਖਬੀਰ ਹੈ ਉਹ 32 ਸਾਲ ਦਾ ਹੈਗਾ ਕਰਿਆਨੇ ਦੀ ਦੁਕਾਨ ਹੈਗੀ ਇਹਦੀ ਔਰ ਇਹ ਉੱਥੇ ਲੋਕਲ ਮਨੂਰਪੁਰ ਛੱਠੇ ਪਿੰਡ ਦੇ ਵਿੱਚ ਰਹਿੰਦਾ ਹੈ ਔਰ ਜਿਹੜਾ ਇਹਦੇ ਨਾਮ ਦਾ ਹੈਗਾ ਅਫਤਾਰ ਉਹ ਟੈਲੀਕਮਿਊਨੀਕੇਸ਼ਨ ਦਾ ਕੋਈ ਡੇਲੀ ਵੇਚਣ ਦਾ ਕੰਮ ਕਰਦਾ ਇਹਨਾਂ ਕੋਲੋਂ ਇਹਨਾਂ ਕੋਲੋਂ 4 4 ਮੋਬਾਈਲ ਫੋਨ ਮਿਲੇ ਜਿਸ ਦੇ थ्रू ਇਹਨਾਂ ਨੇ ਜਿਵੇਂ ਡਾਇਰੈਕਸ਼ਨਸ ਆਈਆਂ ਜਾਂ ਮੋਬਾਈਲ ਤੋਂ ਵੀਡੀਓ ਅਪਲੋਡ ਕੀਤਾ ਪਲੱਸ ਜਿਹੜਾ ਮੋਟਰਸਾਈਕਲ ਯੂਜ਼ ਹੋਇਆ ਵਾਰਦਾਤ 'ਚ ਜਿਸ ਦੇ ਉੱਤੇ ਕਰ ਰਹੇ ਸੀਗੇ ਸਾਰੀ ਵਾਰਦਾਤ ਤਾਂ ਉਹ ਅਸੀਂ ਰਿਕਵਰ ਕੀਤਾ ਇਹਨਾਂ ਦੀ ਕ੍ਰਿਮਨਲ ਬੈਕਗ੍ਰਾਉਂਡ ਹੈ ਜਿਹੜੇ ਜਿਵੇਂ ਮੋਰਾਵਾਲੀ ਦਾ ਪਰਚਾ ਦਰਜ ਹੈ ਜਾਂ ਹੋਰ ਜਿਹੜੇ ਪਰਚੇ ਦਰਜ ਹੈ ਇਹੀ ਫਿਲਹਾਲ ਸਾਹਮਣੇ ਆਇਆ ਹੈ ਸਰ ਕਿੰਨੇ ਪੈਸੇ ਨੇ ਉਹ ਫਾਈਨੈਂਸ਼ੀਅਲ ट्रांजੈਕਸ਼ਨ ਜਿਹੜੀ ਹੈਗੀ ਉਹ ਅਸੀਂ ਅਜੇ ਇਨਵੈਸਟੀਗੇਟ ਕਰ ਰਹੇ ਹਾਂ ਸਿਰਫ ਇੱਥੇ ਨਹੀਂ ਇੱਕਲੀ ਬਾਰੇ ਕੁਮਾਰ ਜੀ ਸਿਰਫ ਇਹ ਆਪ ਬਹੁਤ ਹੀ ਦੇਖੋ ਪਰਟੀਕਲਰ ਚੈਨ ਦੇਖੋ ਇਹ ਦੋ ਬੰਦੇ ਫਿਗਰ ਹੋਏ ਜਿਨ੍ਹਾਂ ਨੇ ਵਾਰਦਾਤਾਂ ਸਾਡੇ ਏਰੀਆ ਚ ਕੀਤੀ ਹੈ ਜਿਹੜੀ ਹਿਮਾਚਲ ਵਾਲੀ ਤੁਸੀਂ ਵਾਰਦਾਤ ਕਹਿ ਰਹੇ ਹੋ ਉਹ ਜਦ ਤੱਕ ਇਹਨਾਂ ਤੋਂ ਫਰਦਰ ਡਿਟੇਲਡ ਕੁਝ ਤਾਂ ਅਜੇ ਕਰਦੇ ਉਦੋਂ ਤੱਕ ਨਹੀਂ ਕਲੀਅਰ ਹੋਗਾ ਠੀਕ ਹੈ ਇੱਕ ਬੰਦਾ ਹੋਰ ਇੱਕ ਬੰਦਾ ਦੋਵੇਂ ਸਿਟੀਜ਼ਨ ਦੇ ਵਿੱਚ ਪਰ ਆਪਸੀ ਜੋ ਜਿਹੜਾ ਤੁਸੀਂ ਦੇਖੋ ਗੁਰਪ੍ਰਤਵੰਤ ਪਰਮੂ ਜਿਹੜਾ ਹੈਗਾ ਡਿਕਲੇਰਡ ਟੈਰੈਂਟਸ ਹੈ ਬਾਏ ਗਵਰਨਮੈਂਟ ਆਫ ਇੰਡੀਆ ਠੀਕ ਹੈ ਇਸ ਤਰ੍ਹਾਂ ਦੇ ਬੰਦਿਆਂ ਨੂੰ ਬ੍ਰੇਨ ਕਾਸਟ ਜਦੋਂ ਕਰਦਾ ਹੈ ਔਰ ਫਾਈਨੈਂਸ਼ੀਅਲ ਮਤਲਬ ਉਹਨਾਂ ਦੀ ਹੈਲਪ ਕਰਦੇ

ਇਕ ਦੁੱਖ ਇਕਾ ਦੁੱਖਾ ਜਿਹੜੀ ਇਸ ਤਰ੍ਹਾਂ ਦੀ ਵਾਰਦਾਤਾਂ ਹੁੰਦੀਆਂ ਉਹਦੇ ਵਿੱਚ ਅਸੀਂ ਸਾਡੀ ਟੀਮ ਦੇ ਜਿਹੜਾ ਹੈਗਾ ਆਈ ਥਿੰਕ 4 ਡੇਜ਼ ਦੇ ਵਿੱਚ ਹੀ ਤੁਸੀਂ ਇਹਨਾਂ ਨੇ ਵਧੀਆ ਕੰਮ ਕਰਕੇ ਇਹਨਾਂ ਨੂੰ ਅਰੈਸਟ ਕਰ ਦਿੱਤਾ ਹੈ। ਸੈਂਟਰਲ ਜੀਐਨਆਈਪ ਹੈ ਜਦ ਸੈਂਟਰਲ ਏਜੰਸੀਆਂ ਮਤਲਬ ਮਿਸ਼ਨਟ ਆਈਏ ਹੁੰਦੇ ਜੀ ਇਹਦਾ ਕੋਆਰਡੀਨੇਟਡ ਹੈ। ਪਰ ਇਹ ਸਾਰਾ ਦੇਖੋ ਇਹ ਹੈਡਕ quarter ਲੈਵਲ ਦੇ ਸੀਨੀਅਰ ਆਫਿਸਰਸ ਦੇ ਲੈਵਲ ਤੇ ਹੁੰਦਾ ਹੈ ਜਿਹੜੀ ਕואਰਡੀਨੇਸ਼ਨ ਮੀਟਿੰਗਸ অর ਚੇਂਜ ਆਫ ਇਨਫੋਰਮੇਸ਼ਨ ਮੀਡਲਮੈਨ ਹੋਣਾ ਅਸੀਂ ਅਸੀਂ ਬੜੀ ਪ੍ਰੀਲੀਮਿਨਰੀ ਸਟੇਜ ਤੇ ਇਨਵੈਸਟੀਗੇਸ਼ਨ ਹੈ ਕੁਝ ਨਾਮ ਫਿਗਰ ਹੋਏ ਨੇ ਲੇਕਿਨ ਜਦ ਤੱਕ ਸਾਡੇ ਕੋਲ ਪੱਕੇ ਸਬੂਤ ਨਹੀਂ ਹੈ ਉਹ ਨਾਮ ਅਜੇ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੇ ਜਾ ਸਕਦੇ ਦੋ ਬੰਦੇ ਜਿਹੜੇ ਸੀਗੇ ਉਹ ਫੋਰਨ ਸੋਇਲ ਤੇ ਕੰਮ ਕਰ ਰਹੇ ਆ ਉੱਥੋਂ ਹੀ ਆਪਰੇਟ ਕਰਦੇ ਆ ਇਸੇ ਕਰਕੇ ਇਹਨਾਂ ਦਾ ਹੌਸਲਾ ਵੱਧਦਾ ਹੈ ਨਾ ਫੋਰਨ ਸੋਇਲ ਤੋਂ ਆਪਰੇਟ ਕਰਦੇ ਐਵੇਂ ਲੱਗਦਾ ਕਿ ਫੜੇ ਨਹੀਂ ਜਾਵਾਂਗੇ ਇਤੋਂ ਦੇ ਲੋਕਲ ਬੰਦੇ ਫੜੇ ਜਾਂਦੇ ਜਿਹੜੇ ਮੇਨ ਇਹਨਾਂ ਦੇ ਹੈਂਡਲਰਸ ਹੁੰਦੇ ਆ ਕੋ ਫੋਰਨ ਜਦ ਤੱਕ ਮਤਲਬ ਇਟਸ ਇਟਸ ਅ ਵੈਰੀ ਕੰਪਲੈਕਸ ਪ੍ਰੋਸੈਸ ਐਕਸਟਰਡੀਸ਼ਨ ਹੈ ਜਾਂ ਹੋਰ ਹੈ ਤਾਂ ਉਹਦੇ ਥੋੜਾ ਟਾਈਮ ਲੱਗਦਾ ਲੇਕਿਨ ਉਹਦੇ ਵਿੱਚ ਵੀ ਜਿਹੜਾ ਕਿ ਫਰਕ ਬੜੀ ਅਡੇ ਮੁੱਢਲੀ ਸਟੇਜ ਤਫ਼ਸੀਲ ਤੁਹਾਡੇ ਇਮੀਡੀਏਟਲੀ ਅੱਜ ਸਵੇਰੇ ਬੰਦੇ ਫੜੇ ਆਰਲੀ ਮਾਰਨਿੰਗ ਅਸੀਂ ਨਾਲ ਦੀ ਨਾਲ ਤੁਹਾਡੇ ਕੋਲ ਆ ਕੇ ਸਾਹਮਣੇ ਆ ਜੀ ਅਨ ਮੈਰੀਟ ਹੈ ਜੀ ਕਰ ਲਈ ਅਨਲਿਸਿਸ ਹਾਂ ਜੀ ਹਾਂ ਜੀ ਅੱਜ ਮੈਂ ਖਾਣੋ ਤੋਂ ਮੈਂ ਸੈਕਸ਼ਨ 302 313 ਮਾਰਚ 2025 ਨੂੰ ਪਿੰਟ ਮੰਗਲ ਥਾਣਾ ਫਿਲੌਰ ਦੇ ਵਿੱਚ ਆ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਡਾਕਟਰ ਅੰਬੇਦਕਰ ਸਾਹਿਬ ਦੇ ਸਟੈਚੂ ਰੂਮ ਜਿਹੜਾ ਹੈਗਾ ਉਹਦੇ ਵਿੱਚ ਉੱਤੇ ਉੱਤੇ ਗ੍ਰਾਫਿਟੀ ਔਰ ਓਬਜੈਕਸ਼ਨੇਬਲ ਕੰਟੈਂਟ ਲਿਖਿਆ ਉਹਦੇ ਵਿੱਚ ਅਸੀਂ ਇਮੀਡੀਏਟਲੀ 299 113 ਪੀਐਨਐਸ ਚ ਅਰਜ਼ੀ ਦਰਜ ਕੀਤਾ ਔਰ ਅੱਜ अर्ली मॉर्निंग बेस्ड ऑन ह्यूमन एंड टेक्निकल ਇੰਟੈਲੀਜੈਂਸ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਉਹਦੇ ਵਿੱਚੋਂ ਜਿਹੜਾ ਮੇਨ ਕਲਪਰੇਟ ਹੈਗਾ ਇੱਕ ਦਾ ਨਾਮ ਹੈਗਾ ਸੁਖਬੀਰ ਸਿੰਘ ਇਹ ਨੂਰਪੁਰ ਚੱਠੇ ਦਾ ਰੰਬਲ ਹੈ ਪੀਐਸ ਨਗੋਦਰ ਦੂਸਰਾ ਇਹਦਾ ਜਿਹੜਾ ਸਾਥੀ ਹੈਗਾ ਅਵਤਾਰ ਸਿੰਘ ਉਹ ਵੀ ਨੂਰਪੁਰ ਚੱਠੇ ਦਾ ਹੈਗਾ ਅਸੀਂ ਅੱਜ ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਹੈਗਾ ਔਰ ਇਹਨਾਂ ਤੋਂ ਇੱਕ ਮੋਟਰਸਾਈਕਲ ਔਰ ਚਾਰ ਮੋਬਾਈਲ ਫੋਨ ਰਿਕਵਰ ਕੀਤੇ ਆ ਇਸ ਦੇ ਨਾਲ ਹੀ ਪ੍ਰੀਲੀਮినਰੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਇਹਨਾਂ ਨੇ ਕੁਝ ਹੋਰ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਹੈਗਾ ਪਿਛਲੇ 2-3 ਮਹੀਨਿਆਂ ਤੋਂ ਇਹ ਜਿਹੜੇ ਸੀਗੇ ਐਕਟਿਵ ਸੀਗੇ ਸਾਡੇ ਏਰੀਆ 'ਚ ਉਹਦੇ ਵਿੱਚ ਇਹਨਾਂ ਨੇ ਫਰਵਰੀ 2025 'ਚ ਨਕੋਦਰ ਇੱਕ ਸਕੂਲ ਦੇ ਉੱਤੇ ਗ੍ਰਾਫਿਟੀ ਔਰ ਖਾਲਿਸਤਾਨ ਵਗੈਰਾ ਦੇ ਸਲੋਗਨ ਲਿਖੇ ਇਸ ਤੋਂ ਇਲਾਵਾ 26 ਮਾਰਚ 2025 ਨੂੰ ਇਹਨਾਂ ਨੇ ਮੋਹਰਾਂਵਾਲੀ ਜ਼ਿਲ੍ਹਾ ਹੁਸ਼ਿਆਰਪੁਰ 'ਚ ਇਸ ਤਰ੍ਹਾਂ ਦੀ ਗਤੀਵਿਧੀ ਨੂੰ ਅੰਜਾਮ ਦਿੱਤਾ ਔਰ ਮਾਰਚ 2025 ਫੂਟਾ ਮੰਡੀ ਜਲੰਧਰ ਇਹਨਾਂ ਨੇ ਡਾਕਟਰ ਅੰਬੇਦਕਰ ਜੀ ਦੇ ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਲੇਕਿਨ ਪੁਲਿਸ ਦੀ ਮੁਸਤੈਦੀ ਕਾਰਨ ਇਹ ਨਹੀਂ ਹੋ ਸਕੀ ਵਾਰਦਾ ਔਰ ਇਹਨਾਂ ਦੀ ਫਰਦਰ ਅਸੀਂ ਜਿਹੜਾ ਹੈਗਾ ਰਿਮਾਂਡ ਲੈ ਕੇ ਅੱਜ ਪੁੱਛਤਾਚ ਕਰਾਂਗੇ ਦੋ ਬੰਦੇ ਸਾਨੂੰ ਹੋਰ ਫਿਗਰ ਹੋਏ ਆ ਜਿਹੜੇ ਫੋਰਨ ਸੋਇਲ ਤੋਂ ਆਪਰੇਟ ਕਰ ਰਹੇ ਆ ਔਰ ਇਹਨਾਂ ਨੂੰ ਫੰਡਿੰਗ ਉਹ ਜਿਹੜੇ ਕਰਦੇ ਸੀ ਅ ਇਸ ਦੇ ਨਾਲ ਹੀ ਇਹਦੇ ਵਿੱਚ ਸਟ੍ਰਿੰਜੈਂਟ ਯੂਆਪਾ ਦੇ ਸੈਕਸ਼ਨਸ ਲਗਾਏ ਆ ਔਰ ਇਹਦੇ ਵਿੱਚ ਜਲਦੀ ਇਹਦੀ ਤਫਤੀਸ਼ ਕੰਪਲੀਟ ਕਰਕੇ ਇਹਨੂੰ ਲੌਜੀਕਲ ਐਂਡ ਤੱਕ ਲੈ ਕੇ ਜਾਣਾ ਪਵੇਗਾ ਪਤਾ ਲੱਗਦਾ ਕਿ ਕਿੰਨੇ ਕੋਈ ਸੀਸੀ ਵੀ ਸੌਂਦਾ ਹੈ ਇਹ ਕਿੰਨੇ ਕਿੰਨੇ ਟਾਈਮ ਦੇ ਵਿੱਚ ਇਹਨਾਂ ਨੇ ਇਸ ਵਾਰ ਦਾ ਦੇਖੋ ਜਿਹੜੀ ਜਿਹੜੀ ਇਹ ਐਸਆਈ ਇਨਵੈਸਟੀਗੇਸ਼ਨ ਕੀਤੀ ਔਰ ਇੰਨਾ ਤੱਕ ਕੌਂਸੇ ਹੈ 50 ਕਿਲੋਮੀਟਰ ਸੀਸੀਟੀਵੀ ਟ੍ਰੇਲ ਜਿਹੜੀ ਫਾਲੋ ਕਰਕੇ ਇਹਨਾਂ ਨੂੰ ਫੜਿਆ ਗਿਆ ਬੇਸਡ ਔਨ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਔਰ ਜਿਹੜੀ ਸਾਡੀ ਮੁੱਢਲੀ ਤਫਤੀਸ਼ ਹੈ ਉਹਦੇ ਵਿੱਚ ਇਹ ਪਤਾ ਲੱਗੇ ਕਿ ਤਿੰਨ ਸਾਢੇ ਤਿੰਨ ਮਹੀਨੇ ਤੋਂ ਇਹ ਐਕਟਿਵ ਸੀਗੇ ਔਰ ਇਹਨਾਂ ਨੇ ਕਈ ਵਾਰਦਾਤਾਂ ਨੂੰ ਹੋਰ ਵੀ ਇਨਜਾਮ ਦੇਣਾ ਸੀ ਸਰ ਇਹਨਾਂ ਦਾ ਆਪ ਦਾ ਕਿੱਦਾ ਬਣਿਆ ਉਹ ਦੇਖੋ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਹਰ ਜੀ ਬੜੇ ਮੋਡਲੀ ਸਟੇਜ ਤੇ ਹੈਗੇ ਸਾਰੇ ਜਿਹੜੇ ਕੁਐਸਚਨਸ ਹੈ ਅੱਜ ਅਸੀਂ ਵੱਤ ਕਿਉਂਕਿ ਇਸ ਜਿਉਪਾ ਲੱਗਿਆ ਹੋਇਆ ਸਾਨੂੰ ਰਿਮਾਂਡ ਕਾਫੀ ਫਿਲਦਾ ਹੈਗਾ ਉਹਦੇ ਵਿੱਚ ਕੁਐਸਚਨਸ ਕਲੀਅਰ ਹੋ ਜਾਣਗੇ ਕਿਉਂਕਿ ਕਿਹੜੇ ਵੇਲੇ ਜਿਹੜਾ ਇੱਕ ਹੀ ਵਾਰ ਦਾ ਕਰਦੀ ਬਹੁਤ ਯਾਦ ਕਰਕੇ ਚੱਲ ਜਾਂਦੇ ਸੀਗੇ ਤੇ ਫਾਰਥੋਂ ਜਿਹੜਾ ਕ੍ਰਿਟੀਕਲ ਵਿੱਚ ਬੇਸ ਕੀਤਾ ਲੈ ਸੇਮ ਵਾਰਦਾਤ ਸਾਰੇ ਕੇ ਬਾਰੇ ਸੇਮ ਵਾਰਦਾਤ ਸੇਮ ਵੀਕਲੀ ਯੂਜ਼ ਕਰ ਰਹੇ ਸੀਗੇ ਮੋਬਾਈਲ ਫੋਨ ਵੀ ਸੇਮ ਯੂਜ਼ ਕਰ ਰਹੇ ਸੀ ਔਰ ਅਰਲੀ ਮਾਰਨਿੰਗ ਜਦੋਂ ਇਹਨਾਂ ਨੂੰ ਹੁੰਦਾ ਕਿ ਕੋਈ ਨਹੀਂ ਹੈਗਾ ਉੱਥੇ ਸੁਨਸਾਨ ਹੈ ਤਾਂ ਉਦੋਂ ਹੀ ਵਾਰਦਾਤ ਨੂੰ ਅੰਜਾਮ ਦੇ। ਜਿਹੜੇ ਰਕਬ 22 ਮਿਲੇ ਨੇ ਫਿੰਡ ਦੇ ਅੰਦਰ ਵੀ ਹਿੰਡਰ ਬਾਹਰ ਬੈਠੇ ਨੇ। ਇਹਨਾਂ ਨੇ ਕਿਸੇ ਪਾਰਟਿਕੂਲਰ ਐਪਲੀਕੇਸ਼ਨ WhatsApp ਤੇ Instagram ਤੇ ਜਾਂ ਦੇਖੋ ਮੋਬਾਈਲ ਮੋਬਾਈਲ ਫੋਰੈਂਸਿਕਸ ਤੋਂ ਐਨਾਲਿਸਿਸ ਕਰਕੇ ਉਸ ਕਨਕਲੂਜਨ ਤੇ ਪਹੁੰਚਾਂਗੇ। ਦੇਖੋ ਕਈ ਕਈ ਤਰ੍ਹਾਂ ਦੀ ਐਪਸ ਹੈਗੀਆਂ ਜਿਹੜੀਆਂ ਮਤਲਬ ਥੋੜਾ ਮੁਸ਼ਕਿਲ ਹੈ ਉਹਦਾ ਡਾਟਾ ਲਾ ਐਨਫੋਰਸਮੈਂਟ ਏਜੰਸੀਜ਼ ਨੂੰ ਮਿਲਦਾ। ਤੇ ਉਹੀ ਇਹ ਜਨਰਲੀ ਐਪਸ ਯੂਜ਼ ਕਰਦੇ ਨੇ ਤਾਂ ਕਿ ਮਤਲਬ ਈਵੇਡ ਕਰ ਸਕਣ ਉਹ। वन बाय वन प्लीज आंसर अमृतसर वाले इंसिडेंट जब है ना हजे तक कोई कनेक्शन आया देवी तलाव वाला मंदिर वाली हजे नहीं फिगर हुई जी देखो दे हैव एस्केलेटेड इट टू पंतोड़ एंड दिस थिंग इनिशियली दे माइट हैव बिगन विद नारा ਕੁਸਤੋ ਬਾਦੇ ਐਸਕੇਲੇਟ ਕਰ ਰਹੀ ਸੀ ਕਿਉਂਕਿ ਜਦੋਂ ਕ੍ਰਿਮੀਨਲ ਕਈ ਵਾਰ ਨਹੀਂ ਫੜਾਇਆ ਜਾਂਦਾ ਤਾਂ ਉਹ ਗ੍ਰੈਜੂਏਟ ਕਰਕੇ ਵੱਡਾ ਕ੍ਰਾਈਮ ਕਲਰ ਦੀ ਕੋਸ਼ਿਸ਼ ਕਰਦਾ ਲੱਗਦਾ ਹੈ ਕਿ ਸਾਰੇ ਐਂਟਰਪ੍ਰੀਜ਼ ਪਸੰਦੇ ਨਾਲ ਹੀ ਜੁੜਿਆ ਹੋਏ ਨੇ 4-5 ਜਿੰਨੇ ਸਪੇਸ ਨੇ ਬਿਲਕੁਲ ਇਹ ਤਾਂ ਪੰਨੂ ਨੇ ਆਪਣੀ ਵੀਡੀਓ ਪਾਈ ਹੈਗੀ ਹੈ ਦਿਸ ਦਿਸ ਇਜ਼ ਡਾਇਰੈਕਟਲੀ ਲਿੰਕਡ ਵਿਦ ਪੰਨੂ ਜਿਨੇ ਉਹਦੇ ਵਿੱਚ ਉਹਨੇ ਥ੍ਰੈਟ ਵੀ ਕੀਤਾ ਹੈਗਾ 14 ਅਪ੍ਰੈਲ ਤੱਕ ਤੁਸੀਂ ਕੀ ਆਸੀ ਤੱਕ ਦੀ ਲਾਸਟ ਚੌਂਕੀ ਇਹਨਾਂ ਨੇ ਸੋਚਣਾ ਕਰ ਰਹੇ ਸੀ ਇਹਨਾਂ ਨੇ ਕਰਨੀ ਸੀਗੀ ਲੇਕਿਨ ਇਹਨਾਂ ਨੂੰ ਫੜ ਲਿਆ ਤਾਂ ਹੁਣ ਤਾਂ ਮਤਲਬ ਇਹ ਹੁਣ ਜੇਲ੍ਹ ਦੀ ਹਵਾ ਖਾਂਦੀ ਮਿਸ ਗਾਈਡਡ ਵੀ ਹੈਗੇ ਆ ਔਰ ਮੇਨ ਮੋਟਿਵ ਇਹਨਾਂ ਦਾ ਪੈਸੇ ਸਿਰਫ ਦੋ ਜਣੇ ਉਹਨਾਂ ਦੇ ਨਾਲ ਹੋ ਰਹੀ ਹੈ ਇਹ ਦੋ ਜਣੇ ਉਹਨਾਂ ਦੀ ਫਾਈਨੈਂਸ਼ੀਅਲ ਤੇ ਬਾਕੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਉਹ ਉਹਨਾਂ ਦਾ ਫਰਦਰ ਜਿਹੜੀ ਪੁੱਛਤਾਚ ਕਰਾਂਗੇ ਸੀ ਚਾ ਇਹਨਾਂ ਨੇ ਕਿਤੇ ਹਾਈਡ ਕੀਤੀ ਹੈ ਤਾਂ ਉਸ